ਬੰਦੀ ਸਿੰਘਾਂ ਦਾ ਵੀ ਜੋ ਇਹਨਾਂ ਨੇ ਸਰਕਾਰ ਨੇ ਸਟੈਂਡ ਲਿਆ ਉਹ ਟੋਟਲ ਗਲਤ ਹੈ।
ਕਿਹੜਾ? ਰਾਜੋਆਣੇ ਦੇ ਕੇਸ ਭਾਈ ਬਲਵੰਤ ਸਿੰਘ।
ਰਾਜੋਆਣਾ ਸਾਹਿਬ ਦੇ ਕੇਸ 'ਚ ਪਹਿਲਾਂ ਭੁੱਲਰ ਸਾਹਿਬ ਦੇ ਕੇਸ 'ਚ ਲਿਆ, ਜਿਹੜੇ ਕਹਿੰਦੇ ਨੇ ਕੁਛ ਨਹੀਂ ਕੀਤਾ ਅਕਾਲੀਆਂ ਨੇ। ਰਾਜੋ ਸਾਹਿਬ ਆਲ ਸਾਹਿਬ ਦਾ, ਭੁੱਲਰ ਸਾਹਿਬ ਦਾ, ਇਹ ਸਾਰੀਆਂ ਅਕਾਲੀ ਸਰਕਾਰ ਵੇਲੇ ਹੋਏ ਸੀ ਮਸਲੇ ਕਿ ਉਸ ਵੇਲੇ ਇਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਮੌਤ ਦੀਆਂ ਸੀ ਬਦਲਣ ਵਾਸਤੇ ਵਾਅਦੇ ਵੀ ਕੀਤੇ ਸਰਕਾਰਾਂ ਨੇ, ਬਾਅਦ 'ਚ ਮੁੱਕਰ ਗਈਆਂ। ਇਹਨਾਂ 'ਤੇ ਸੀ ਕਿ ਜੇ ਦਿੱਲੀ ਚਾਹੁੰਦੀ ਤਾਂ ਰਿਹਾ ਹੋ ਸਕਦਾ ਸੀ ਭੁੱਲਰ ਸਾਹਿਬ, ਇਹ ਚਾਹੁੰਦੇ ਤਾਂ ਅੱਜ ਰਾਜੋਆਣਾ ਨੂੰ ਵੀ ਪੈਰੋਲ ਮਿਲ ਸਕਦੀ ਸੀ, ਲੇਕਿਨ ਇਹਨਾਂ ਨੇ ਗੋਲਮੋਲ ਕਰਤੀ ਹੈ, ਜਵਾਬ ਨਹੀਂ ਦਿੱਤਾ। ਸੋ ਉਸ 'ਤੇ ਵੀ ਸਾਰਾ ਅੱਜ ਇਹ ਮਤਾ ਆਇਆ। ਸੋ ਇਹ ਬਤੇ ਬਤੇ ਸੀ ਨਾਲ ਮੇਨ, ਲੇਕਿਨ ਜੋ ਹੈ ਪਾਰਟੀ ਨੂੰ ਜੋ ਉਦੇਸ਼ ਆ ਉਹ ਅਗਲਾ ਇਹ ਹੈ ਜੀ। ਤੇ ਅਗਲੇ ਪ੍ਰੋਗਰਾਮ ਅਸੀਂ ਸਾਰੇ ਅਸੀਂ ਉਵੇਂ ਡੇਟਾ ਦੇ ਕੇ ਕਰਾਂਗੇ, ਫਿਰ ਫਾਈਨਲ ਰਾਏ ਜਿਹੜੇ ਤੁਹਾਨੂੰ ਤੁਹਾਡੇ ਕੋਲ ਫੇਰ ਆ ਕੇ ਸੰਗਤ ਦੇ ਵਿੱਚ ਅਸੀਂ ਸਾਰੀ ਦੱਸਾਂਗੇ। ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਬਹੁਤ ਧੰਨਵਾਦ। ਹੁਣ ਮੈਂ ਇੱਥੋਂ ਬਾਅਦ ਚੀਨਾ ਚੀਮਾ ਸਾਹਿਬ ਕਲੈਰੀਫਿਕੇਸ਼ਨ, ਜੇ ਤੁਸੀਂ ਕੋਈ ਕੁਐਸਚਨ ਕਰਨ।
ਭੁੰਦੜ ਸਾਹਿਬ, ਕਿਸ ਤਰੀਕ ਤੱਕ ਤੁਸੀਂ ਵੱਖ-ਵੱਖ ਜ਼ਿਲ੍ਹਾ ਜਥੇਦਾਰਾਂ ਦੀਆਂ ਸ਼੍ਰੋਮਣੀ ਕਮੇਟੀ ਔਰ ਹਲਕਾ ਇੰਚਾਰਜਾਂ ਦੀਆਂ ਮੀਟਿੰਗਾਂ ਕਰ ਲਓਗੇ?
ਇਹ ਜਲਦੀ ਅਸੀਂ ਇਸ ਤੋਂ ਬਾਅਦ, ਹਾਂ, ਜਲਦੀ ਅਸੀਂ ਡੇਟਾ ਦੇ ਦਿਆਂਗੇ ਜੀ।
ਡੇਟ ਬਾਉਂਡ ਆ ਜੀ।
ਇੱਕਦਮ ਤਾਂ ਮੈਂ ਤੁਹਾਨੂੰ ਡੇਟ ਨਹੀਂ ਦਿੰਦਾ, ਅਸੀਂ ਬੈਠ ਕੇ ਰਾਏ ਕਰਕੇ, ਕਿਉਂਕਿ ਫਿਰ ਇਹ ਵੀ ਰਾਏ, ਪਾਰਟੀ ਡੈਮੋਕ੍ਰੈਟਿਕ ਪਾਰਟੀ ਹੈ। ਮੈਂ ਕਦੇ ਵੀ ਇਸ ਸੁਭਾਅ ਦਾ ਬੰਦਾ ਨਹੀਂ ਕਿ ਪਾਰਟੀ 'ਚ ਤੁਸੀਂ ਜੋ ਮੂੰਹ 'ਚੋਂ ਕਹਿ ਦਿਓ ਪਾਰਟੀ ਹੈ, ਪਾਰਟੀ ਹੀ ਸਾਨੂੰ ਇਸ ਥਾਂ 'ਤੇ ਬਿਠਾਉਂਦੀ ਹੈ। ਇਸ ਕਰਕੇ ਮੈਂ ਉਹਦੀ ਰਾਏ ਤੋਂ ਬਗੈਰ ਕੋਈ ਗੱਲ ਇੱਕ ਲਫ਼ਜ਼ ਵੀ ਅੱਗੇ ਅੱਖਰ ਨਹੀਂ ਕਹਿਣਾ। ਅੱਜ ਵੀ ਜੋ ਗੱਲ ਕਹੀ ਹੈ ਸਾਰੀ ਪਾਰਟੀ ਦੇ ਮੇਰੇ ਦੁਆਲੇ ਸਾਰੀ ਪਾਰਟੀ ਬੈਠੀ ਹੈ, ਇੱਕ ਵੀ ਲਫ਼ਜ਼ ਕਹਿ ਇਹਨੂੰ ਕਿ ਭਾਈ ਹੁਣ ਜਿਹੜਾ ਤਰੀਕਾ ਹੋ ਗਿਆ, ਅਸੀਂ ਤਾਂ ਲੜਨ ਵਾਲੇ ਸੀ, ਅੱਜ ਸੋਸ਼ਲ ਮੀਡੀਆ 'ਤੇ ਪ੍ਰੈਸ ਆ ਗਿਆ, ਟੀ ਵੀ ਆ ਗਿਆ, ਅਸੀਂ ਤਾਂ ਤੇਰੇ ਨਾਲ ਹੀ ਅਵਤਾਰ ਸਿੰਘ ਗੱਲਾਂ ਕਰਨ ਵਾਲੇ ਹੁੰਦੇ ਸੀ ਵੱਧ ਤੋਂ ਵੱਧ, ਅਤੇ ਉਦੋਂ ਤਾਂ ਤੁਸੀਂ ਹੁੰਦੇ ਸੀ ਅਤੇ ਅਸੀਂ ਲੋਕਾਂ ਜਾ ਕੇ ਲੜਦੇ ਸੀ। ਹੁਣ ਜ਼ਮਾਨੇ ਵੱਖਰੇ ਆ ਗਏ ਨੇ, ਇਸ ਕਰਕੇ ਕਈ ਵਾਰੀ ਸਾਨੂੰ ਇਸ ਜ਼ਮਾਨੇ ਦਾ ਪਤਾ ਵੀ ਨਹੀਂ ਲੱਗਦਾ। ਜੋ ਅਸੀਂ ਮਨੋਂ ਅਕਾਲੀ ਦਲ ਵਾਸਤੇ, Punjab ਦੇ ਲੋਕਾਂ ਵਾਸਤੇ, ਦੇਸ਼ ਵਾਸਤੇ ਅਸੀਂ ਲੜਾਈਆਂ ਲੜੀਆਂ, ਅੱਜ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ। ਅੱਜ ਵੀ ਮੈਨੂੰ ਦੁੱਖ ਹੈ ਕਿ ਜੇ ਕਿਤੇ ਸਾਡਾ ਸਾਥ ਦੇ ਦਿੰਦੇ, ਜਦੋਂ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, ਜਿਸ 'ਚ ਅਸੀਂ ਪਾਣੀਆਂ ਦੀ ਮੰਗ ਕੀ ਸੀ, ਚੰਡੀਗੜ੍ਹ ਦੀ ਮੰਗ ਸੀ, ਪੰਜਾਬੀ ਬੋਲਦੇ ਇਲਾਕਿਆਂ ਦੀ ਮੰਗ ਸੀ, ਵਪਾਰ ਦੀ ਪਾਕਿਸਤਾਨ ਲਾਂਘੇ ਦੀ ਮੰਗ ਸੀ, ਔਰ ਜੋ ਟੈਕਸ ਹੈ ਤਿੰਨਾਂ ਸਟੇਟਾਂ ਦਾ ਮਾਫ ਕੀਤਾ, ਸਾਡੀ ਬਰਾਬਰਤਾ ਦੀ ਮੰਗ ਸੀ। ਉਹ ਇਹ ਗੱਲਾਂ ਜਿਹੜੀਆਂ ਅਸੀਂ ਫੌਜਾਂ ਦੀ ਭਰਤੀ ਦੀ ਮੈਰਿਟ 'ਤੇ ਮੰਗ ਸੀ, ਜੇ ਕਿਤੇ ਇਹ ਗੱਲਾਂ ਸਾਡੀਆਂ ਉਦੋਂ ਸਾਡੇ ਨਾਲ ਇਹ ਸਹਿਮਤ ਹੋ ਜਾਂਦੇ ਨਾ, ਵੱਖਰੇ ਨਾ ਖੜ੍ਹਦੇ ਸਾਨੂੰ ਮਾਰਨ ਵਾਸਤੇ ਕਿ ਜੀ ਇਹ ਪਾਣੀ ਦੀ ਘੁੱਟ ਨਹੀਂ ਦਿੰਦੇ ਦੂਜਿਆਂ ਨੂੰ, ਅਤੇ ਉਹਦੇ ਨਾਲ ਖੜ੍ਹੇ ਸੀ ਇੰਦਰਾ ਗਾਂਧੀ ਦੇ ਟੱਕ ਲਾਉਣ ਵੇਲੇ। ਅੱਜ ਨਾਲ ਨਾ ਖੜ੍ਹਦੇ ਤਾਂ ਅੱਜ ਆਹ ਦਿਨ ਨਹੀਂ ਸੀ ਆਉਂਦੇ। ਅੱਜ ਇਹ ਮੰਗਾਂ ਕਰਦੇ ਨੇ, ਉਸ ਵੇਲੇ ਇਹ ਜੀ ਫੈਡਰਲ ਪਾਵਰ ਮੰਗਦੇ ਨੇ, ਇਹ ਜੀ ਅਨੰਦਪੁਰ ਦਾ ਮਤਾ ਮੰਗਦੇ ਨੇ, ਤਾਂ ਖਾਲਿਸਤਾਨ ਮੰਗਦੇ ਨੇ। ਉਸ ਵੇਲੇ ਫਿਰ ਜੋ ਸਾਡੇ ਨਾਲ ਹੋਈ ਹੈ, ਅੱਜ ਲੋਕ ਕਹਿੰਦੇ ਕੀ ਕੀਤਾ ਅਕਾਲੀ ਦਲ ਨੇ? ਅਕਾਲੀ ਦਲ ਹੀ ਹੈ ਜਿਹੜਾ Punjab ਨੂੰ ਇੱਥੇ ਰੱਖੀ ਬੈਠਾ ਹੈ। ਨਹੀਂ ਅੱਜ ਤੋਂ ਕਿੰਨੇ ਦਾ ਪਹਿਲਾਂ ਮਰ ਜਾਂਦਾ, ਜੇ ਬਚਾਉਣ ਵਾਲਾ ਅਗਲਾ, ਮੈਂ ਲਿਖ ਕੇ ਦਿੰਦਾ ਕਿ ਉਹ ਵੀ ਅਕਾਲੀ ਦਲ ਬਚਾਏਗਾ। ਇਹ ਕੋਈ ਸਾਰੇ ਨਹੀਂ ਦੁਨੀਆ 'ਚ ਭਗਤ ਸਿੰਘ ਬਣਦੇ ਤੇ ਸਾਰੇ ਨਹੀਂ ਸੁਭਾਸ਼ ਚੰਦਰ ਬੋਸ ਬਣਦੇ। ਸਾਡੇ ਬਜ਼ੁਰਗਾਂ ਨੇ ਜੋ ਕੁਰਬਾਨੀਆਂ ਕੀਤੀਆਂ ਨੇ, ਉਹ ਕੁਰਬਾਨੀਆਂ ਤੇ ਪਾਰਟੀ ਕਿਸੇ ਇੱਕ ਬੰਦੇ ਦੀ ਬਣਾਈ ਹੋਈ ਪਾਰਟੀ ਨਹੀਂ। ਇਸ ਕਰਕੇ ਮੈਂ ਗੁਰੂ ਤੋਂ ਇਹ ਜਾਣ ਕੇ ਕਹਿਣਾ ਕਿ ਗੁਰੂ ਅੰਗ ਸੰਗ ਹੈ ਪਾਰਟੀ ਦੇ, ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਰਹੇਗੀ, ਔਰ ਅਸੀਂ ਹਰ ਹਰ ਹਾਲਤ 'ਚ Punjab, ਪੰਜਾਬੀਆਂ ਤੇ ਹਰ ਦੇਸ਼ ਦੇ ਇਨਸਾਫ ਵਾਸਤੇ ਤੇ ਮਿਨੋਰਟੀ ਵਾਸਤੇ ਅਸੀਂ ਹਰ ਸਾਹ ਤੱਕ ਲੜਦੇ ਰਹਾਂਗੇ। ਇਹ ਸਾਡਾ ਇੱਕ ਅਕੀਦਾ ਹੈ ਜਿਹਤੇ ਅਸੀਂ ਪੂਰੇ ਵਿਸ਼ਵਾਸ ਨਾਲ ਕੰਮ ਕਰਾਂਗੇ।